ਨਵੀਂ ਆਬਾਦੀ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਪਏ ਰੌਲੇ ਦੌਰਾਨ ਨਈ ਆਬਾਦੀ ਦੇ ਲੋਕ ਪੁੱਜੇ ਥਾਣਾ ਸਿਟੀ। ਕੀ ਕਹਿਣਾ ਹੈ ਲੋਕਾਂ ਦਾ ਤੇ ਕੀ ਕਹਿਣਾ ਹੈ ਪੁਲਿਸ ਦਾ?
ਵੀਨਾ ਰਾਣੀ।
ਕੀ ਗੱਲ ਕੀ ਹੋਈ ਜੀ?
ਵੀਰ ਜੀ, ਕੋਈ ਗੱਲ ਨਹੀਂ ਗੀ ਵੀ ਆਪਣੇ ਭੈਣ ਭਰਾ ਜਾਂਦੇ, ਸਾਧ ਸੰਗਤ ਵਿੱਚ ਬਾਣੀ ਸੁਣਨ ਜਾਂਦੇ, ਪਰ ਜਨਾਨੀ ਥੋੜੀ ਜੀ ਉਲਟ ਬੋਲਦੀ ਹੈ ਹਰੇਕ ਨੂੰ, ਵੀ ਡਰ ਤਾਂ ਡਰ ਹੀ ਹੈ ਵੀ ਇਹਨਾਂ ਨੂੰ ਥੋੜਾ ਜਿਹਾ ਉਠਾਉਣਾ ਚਾਹੀਦਾ, ਬੜੀ ਵਾਰ ਕਹਿ ਚੁੱਕੇ ਆ, ਪਰ ਥੋੜੀ ਜਿਹੀ ਆਦੀ ਵਿਖਾਉਂਦੀ ਏ, ਉਹ ਨਹੀਂ ਮੰਨਦੀ ਕਹਿਣਾ।
ਜੀ।
ਇਹ ਕੰਮ ਹੋਣਾ ਜ਼ਰੂਰੀ ਹੈ।
ਤੇ ਹੁਣ ਕੀ ਗੱਲ ਹੋਈ ਹੈ, ਕਿਉਂ ਇਕੱਠੇ ਤੁਸੀਂ ਹੋ ਕੇ ਆਏ ਹੋ ਇੱਥੇ?
ਅਸੀਂ ਇਕੱਠੇ ਹੋ ਕੇ ਆਏ ਹਾਂ ਵੀ ਆਪਦੀ ਸਹਿਮਤੀ ਨਾਲ ਚਲੀ ਜੇ ਬਸ।
ਅੱਛਾ।
ਕੋਈ ਲੜਾਈ ਝਗੜਾ ਹੋਣਾ ਨਹੀਂ ਚਾਹੀਦਾ, ਸਹਿਮਤੀ ਨਾਲ ਚਲੀ ਜੇ।
ਸਾਰਾ ਮੁਹੱਲਾ, ਸਾਰੀ ਆਬਾਦੀ ਇੱਕ ਪਾਸੇ?
ਹਾਂਜੀ, ਇੱਕ ਹੈਗਾ, ਹਰੇਕ ਦਾ ਇੱਕ ਹੈ, ਹਰੇਕ ਨੇ ਗੁਰੂ ਘਰ ਜਾਣਾ ਹੈ, ਵੀ ਇਹਦਾ ਜਾਣਾ ਜ਼ਰੂਰੀ ਹੈ ਵੀਰ ਜੀ।
ਭੇਜਣਾ ਕਿਉਂ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਭੇਜਣਾ ਚਾਹੁੰਦੇ ਵੀ ਇਹਨਾਂ ਨੇ ਬਹੁਤ ਦੇਰ ਹੋ ਗਈ ਸੇਵਾ ਕੀਤੀ ਹੈ, ਖਾਧਾ ਵੀ ਹੈ, ਪਰ ਅਸੀਂ ਭਾਈ ਬਦਲਣਾ ਚਾਹੁੰਦੇ, ਬਹੁਤ ਦੇਰ ਹੋ ਗਈ ਵੀ। ਹਾਂ, ਸਾਡੀ ਸਾਰਿਆਂ ਵੱਲੋਂ ਬੇਨਤੀ ਹੈ ਕਿ ਇਹਨਾਂ ਭਾਈ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਸਿਮਰ ਰਾਣੀ ਜੀ।
ਹਾਂਜੀ, ਕੀ ਮਸਲਾ ਕੀ ਹੈ ਜੀ?
ਮਸਲਾ ਵੀ ਸਾਡੇ ਗੁਰਦੁਆਰੇ ਦਾ ਜਿਹੜਾ ਭਾਈ ਗਿਆ ਹੈ, ਇਹ ਬੇਅਦਬੀ ਕਰ ਚੁੱਕਿਆ ਹੈ ਤਿੰਨ ਚਾਰ ਵਾਰ। ਹੁਣ ਸਾਰਾ ਮਹੱਲਾ ਜੋ ਹੈਗਾ ਹੈ, ਉਹ ਰੱਖਣਾ ਨਹੀਂ ਚਾਹੁੰਦਾ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡਾ ਗੁਰਦੁਆਰਾ ਦਾ ਭਾਈ ਕੋਈ ਨਵਾਂ ਆਵੇ। ਵੈਸੇ ਇੱਕ ਵਾਰੀ ਆ ਚੁੱਕਿਆ ਹੈ। ਤੇ ਹੋਰ ਅਸੀਂ ਕਹਿੰਦੇ ਹਾਂ ਵੀ ਇਹ ਮਹੱਲੇ ਦਾ ਜਿਹੜਾ ਹੈਗਾ ਹੈ, ਕੋਈ ਵੀ ਜਾਂਦਾ ਹੈ, ਵੀਡੀਓ ਬਣਾਉਂਦੀ ਉਹਦੀ ਘਰ ਵਾਲੀ, ਤੇ ਅਸੀਂ ਇਹਨੂੰ ਰੱਖਣਾ ਨਹੀਂ ਚਾਹੁੰਦੇ, ਸਾਨੂੰ ਇਹਦੇ ਤੋਂ ਧੋਖਾ ਵੀ ਹੈਗਾ।
ਨਹੀਂ, ਵੀਡੀਓ ਕਿਉਂ ਬਣਾਉਂਦੀ ਹੈ ਜੀ?
ਬਣਾਉਂਦੀ ਵੀ ਇਹ ਗੱਲ ਆਪਣੇ ਇੱਕ ਜਨਾਨੀ ਦੇਗ ਲੈ ਕੇ ਗਈ ਸੀ, ਪਤਾ ਨਹੀਂ ਉਹਦੇ ਦਿਮਾਗ 'ਚ ਕੀ ਹੈ ਜਾਂ ਕੀ ਨਹੀਂ ਹੈਗਾ, ਸਾਨੂੰ ਨਹੀਂ ਪਤਾ। ਹਾਂ, ਬਸ ਉਹਨੇ ਅਸੀਂ ਇਹ ਕਹਿੰਦੇ ਹਾਂ ਪ੍ਰਸ਼ਾਸਨ ਤੋਂ, ਪੁਲਿਸ ਵਾਲਿਆਂ ਤੋਂ ਜਾਂ ਕਿਸੇ ਤੋਂ ਵੀ, ਵੀ ਇਹਨੂੰ ਉਠਾਇਆ ਜਾਵੇ ਤੇ ਅਸੀਂ ਇਹਨੂੰ ਰੱਖਣਾ ਨਹੀਂ ਚਾਹੁੰਦੇ ਇੱਥੇ।
ਅੱਛਾ ਜੀ।
ਇਹ ਹੁਣ ਹੀ ਸ਼ਿਕਾਇਤ ਸਾਹਮਣੇ ਆਈ ਸੀ ਜਾਂ ਪਹਿਲਾਂ ਵੀ ਕਦੇ ਕੋਈ ਸ਼ਿਕਾਇਤ ਆਈ ਸੀ?
ਪਹਿਲਾਂ ਤਿੰਨ ਚਾਰ ਵਾਰੀ ਅਸੀਂ ਸ਼ਿਕਾਇਤਾਂ ਪੰਚਾਇਤ ਪਿੰਡ ਦੇ ਮਹੱਲੇ ਜੋੜੀ ਸੀ, ਬਾਹਰ ਦੇ ਪ੍ਰਸ਼ਾਸਨ ਵੀ ਆਏ ਸੀਗੇ। ਉਹਨਾਂ ਨੇ ਇਹਨੂੰ ਟਾਈਮ ਦਿੱਤਾ ਸੀਗਾ, ਇਹ ਟਾਈਮ ਅੱਗੇ ਅੱਗੇ ਲੈ ਜਾਂਦਾ ਹੈ, ਉੱਠਣ ਦਾ ਨਾਂ ਨਹੀਂ ਲੈਂਦਾ। ਉਲਟਾ ਸਾਡੇ ਮੁਹੱਲੇ 'ਚ ਇਹਨਾਂ ਨੇ ਪਾਰਟੀ ਬਾਜੀ ਬਣਾ ਕੇ ਰੱਖੀ ਹੋਈ ਹੈ, ਲੜਾਈਆਂ ਪਾਉਂਦਾ ਹੈ। ਇਹ ਬਹੁਤ ਗਲਤ ਹੈ। ਪਰਚੇ ਹੋਇਆ ਇਹਨਾਂ ਤੇ, ਅੱਜ ਤੋਂ ਮਹੀਨਾ ਪਹਿਲਾਂ ਫਰਾਰ ਰਿਹਾ ਸੀਗਾ। ਹੁਣ ਪਤਾ ਨਹੀਂ ਕਹਿੰਦੇ ਨੇ ਆਇਆ ਜਾਂ ਨਹੀਂ ਆਇਆ, ਸਾਨੂੰ ਨਹੀਂ ਪਤਾ।
ਅੱਛਾ ਜੀ।
ਠੀਕ ਹੈ ਨਾ? ਹਾਂ।
ਹੁਣ ਤੁਸੀਂ ਪਹੁੰਚੇ ਕਿਉਂ ਹੋ ਜੀ ਇੱਥੇ?
ਅਸੀਂ ਪਹੁੰਚੇ ਹਾਂ ਵੀ ਅਸੀਂ ਇਹ ਮੰਗ ਲੈ ਕੇ ਆਏ ਹਾਂ ਵੀ ਅਸੀਂ ਇਹਨੂੰ ਉਠਾਉਣਾ ਚਾਹੁੰਦੇ ਹਾਂ। ਇਹਨਾਂ ਨੇ ਸਾਡੇ ਕੋਲੋਂ ਮੰਗਲਵਾਰ ਤੱਕ ਟਾਈਮ ਲਿਆ ਸੀ, ਅਸੀਂ ਚਾਹੁੰਦੇ ਹਾਂ ਵੀ ਇਹ ਉੱਠ ਜਾਵੇ ਬਸ।
ਕੋਈ ਮਹੱਲੇ ਦੇ ਬੰਦੇ ਦਰਖਾਸਤ ਵਗੈਰਾ ਵੀ ਦਿੱਤੀ ਹੈ ਲੇਡੀ ਨੇ?
ਹਾਂਜੀ।
ਕੋਈ ਲੇਡੀਜ਼ ਨੇ ਦਰਖਾਸਤ ਵੀ ਦਿੱਤੀ ਹੈ ਮਹੱਲੇ ਦੇ ਬੰਦਿਆਂ ਤੇ?
ਹਾਂ, ਉਹਦੇ ਘਰ ਵਾਲੇ ਨੇ ਦਿੱਤੀ ਸੀ ਦਰਖਾਸਤ। ਹਾਂ, ਜੇ ਦਿਨ 11 ਤਰੀਕ ਨੂੰ ਪੰਚਾਇਤ ਹੋਈ ਸੀ, ਉਸੇ ਦਿਨ ਹੀ ਉਹ ਸ਼ਾਮ ਨੂੰ 4 ਵਜੇ ਆ ਕੇ ਦਾਖਲ ਹੋ ਜਾਂਦੀ ਹੈ ਕਿ ਮੈਨੂੰ ਛੇ ਬੰਦਿਆਂ ਨੇ ਵੀ ਕੁੱਟਿਆ ਹੈ।
ਅੱਛਾ।
ਹਾਂ, ਇਹਦੇ 'ਚ ਕੋਈ ਸਾਡੀ ਵੀਡੀਓ ਕੋਲ ਹੈ, ਪ੍ਰੂਫ ਸਾਡੇ ਸਭ ਕੋਲ ਨੇ। ਹਾਂ, ਕੈਮਰੇ ਲੱਗੇ ਹੋਏ ਨੇ ਸਾਡੇ ਕੋਲ, ਸਭ ਕੁਝ ਸਾਡੇ ਕੋਲ ਹੈਗਾ।
ਝੂਠੀ ਦਰਖਾਸਤ ਦਿੱਤੀ ਗਈ ਹੈ?
ਹਾਂਜੀ ਹਾਂ, ਝੂਠੀ ਦਿੱਤੀ ਗਈ ਹੈ, ਬੰਦੇ ਫਸਾਉਂਦੀ ਹੈ, ਲੜਾਈਆਂ ਪਾਉਂਦੀ ਹੈ ਬਸ।
ਤੇ ਜਿਹੜੇ ਪ੍ਰੂਫ ਹੈਗੇ ਨੇ, ਉਹ ਦਿੱਤੇ ਨੇ ਪੁਲਿਸ ਨੂੰ?
ਹਾਂਜੀ ਹਾਂਜੀ, ਸਭ ਕੁਝ ਦਿੱਤਾ ਹੋਇਆ ਸੀ, ਸਭ ਕੁਝ ਦਿੱਤਾ ਹੈ, ਬਾਬਿਆਂ ਕੋਲ ਵੀ ਸਭ ਕੁਝ ਹੈ, ਜੋ ਬਾਹਰ ਦਾ ਪ੍ਰਸ਼ਾਸਨ ਵੀ ਆ ਚੁੱਕਿਆ, ਉਹਨਾਂ ਕੋਲ ਵੀ ਸਭ ਕੁਝ ਹੈਗਾ। ਹਾਂ।
ਠੀਕ ਹੈ ਜੀ। ਵੀਰੇ, ਕੀ ਮਾਮਲਾ ਕੀ ਹੈ ਪੂਰਾ ਜਿਹੜਾ ਤੁਸੀਂ ਅੱਜ ਥਾਣੇ ਪਹੁੰਚੇ?
ਮਾਮਲਾ ਇਹ ਹੈ ਜੀ, ਪਾਠੀ ਸਾਹਿਬ ਵੱਲੋਂ ਪਹਿਲੇ ਕੋਈ ਸ਼ਰਾਬ ਪੀਤੀ ਗਈ ਸੀ। ਉਸ ਤੋਂ ਬਾਅਦ ਜੀ ਉਹਨਾਂ ਨੇ ਬੇਟੇ ਵੱਲੋਂ ਤੇ ਇੱਕ ਉਹਨਾਂ ਦਾ ਦੋਸਤ ਸੀਗਾ, ਸੱਚਖੰਡ 'ਚ ਬਹਿ ਕੇ ਹੁੱਕਾ ਇੱਕ ਵੇਵਸ ਹੁੰਦੀ ਉਸ ਦਾ ਸੇਵਨ ਕਰ ਰਿਹਾ ਸੀ। ਉਸ ਦੇ ਖਿਲਾਫ ਅਸੀਂ ਉਹਨਾਂ ਨੂੰ ਥਾਣਾ ਸਿਟੀ ਵਿੱਚ ਪਰਚਾ ਦਰਜ ਕਰਾਇਆ ਸੀਗਾ, ਜਿਹੜਾ 295 ਏ ਤੇ ਹੋਇਆ ਸੀ, ਉਹਨਾਂ ਤੇ ਮੁਕੱਦਮਾ ਦਰਜ ਹੋਇਆ ਹੈ। ਤੇ ਹੁਣ ਸਾਡੀ ਇਹ ਸੀਗੀ ਜੀ, ਪਾਠੀ ਸਾਹਿਬ ਇਹ ਤਾਂ ਖੁਦ ਫਰਾਰ ਚੱਲ ਰਹੇ ਸੀ ਪਹਿਲੇ, ਅੱਜ ਹੁਣ ਜ਼ਮਾਨਤ ਹੋ ਚੁੱਕੀ, ਪਰ ਹੁਣ ਸਾਡਾ ਇਹ ਸੀਗਾ ਜੀ ਇਹ ਇੱਥੋਂ ਚਲੇ ਜਾਣ, ਕਿਉਂਕਿ ਜਦੋਂ ਬੇਅਦਬੀ ਹੋ ਜਾਂਦੀ ਹੈ ਤੇ ਉਸ ਤੋਂ ਅਸੀਂ ਪਾਠੀ ਸਾਹਿਬ ਨੂੰ ਇੱਥੇ ਰੱਖਣਾ ਨਹੀਂ ਚਾਹੁੰਦੇ। ਪਰ ਇਹ ਪਿਛਲੇ 11 ਤਰੀਕ ਨੂੰ ਇੱਥੇ ਐਸਜੀਪੀ ਵੱਲੋਂ ਕਮੇਟੀ ਮੈਂਬਰ ਵੀ ਆਏ ਸੀਗੇ ਜੀ, ਜਿਨ੍ਹਾਂ ਨੇ ਇਹ ਫੈਸਲਾ ਕੀਤਾ ਸੀ, ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸੀਗਾ। ਜਿਸ ਦਿਨ ਫੈਸਲਾ ਹੋਇਆ ਸੀ, ਉਸ ਦਿਨ ਸ਼ਾਮ ਨੂੰ ਹੀ ਬਾਬਾ ਜੀ ਦੇ ਘਰ ਦੇ ਹਸਪਤਾਲ 'ਚ ਦਾਖਲ ਹੋ ਗਏ। ਸਹਿਮਤੀ ਨਾਲ ਇਹ ਫੈਸਲਾ ਹੋਇਆ ਸੀਗਾ ਜੀ ਵੀ ਇਹ ਇੱਕ ਹਫ਼ਤੇ ਦਾ ਟਾਈਮ ਲਿਆ ਗਿਆ ਸੀ ਇਹਨਾਂ ਕੋਲ ਵੀ ਉੱਠ ਜਾਣਗੇ, ਪਰ ਸ਼ਾਮ ਨੂੰ ਇਹ ਕੀ ਹਸਪਤਾਲ ਦਾਖਲ ਹੋ ਗਏ, ਜਿਸ ਵਿੱਚ ਕਿ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ, ਸਾਡੇ ਗੱਲ 'ਚ ਗੱਲ ਪਏ ਨੇ ਔਰ ਇਸ ਤਰ੍ਹਾਂ ਨੇ ਕੁਝ ਬੇਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਾਤੀਵਾਦ ਬੋਲਿਆ ਹੈ। ਜੇ ਜਾਤੀਵਾਦ ਦਾ ਕਹੀਏ ਤਾਂ ਮੈਂ ਖੁਦ ਇੱਕ ਜਾਤੀਵਾਦ ਦਾ ਮੁੱਦਾ ਬਣਾ ਰਹੇ ਨੇ। ਮੈਂ ਖੁਦ ਰਾਏ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ, ਜੋ ਕਿ ਪਾਠੀ ਵੀ ਇੱਕ ਆਪਣੀ ਜੋ ਗ੍ਰੰਥੀ ਸਾਹਿਬ ਜਿਨ੍ਹਾਂ ਤੇ ਕੇਸ ਦਰਜ ਹੈਗੀ, ਉਹ ਰਾਏ ਸਿੱਖ ਬਰਾਦਰੀ ਦੇ ਹੈਗੇ ਨੇ। ਇਹ ਜਾਤੀਵਾਦ ਦਾ ਕੋਈ ਮੁੱਦਾ ਨਹੀਂਗਾ, ਇਹ ਬੇਅਦਬੀ ਦਾ ਮੁੱਦਾ ਹੈ ਜੀ। ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਹਨਾਂ ਨੂੰ ਇੱਥੋਂ ਉਠਾਇਆ ਜਾਵੇ ਜੀ, ਤੇ ਜੋ ਸਾਡੇ ਖਿਲਾਫ ਇਹ ਝੂਠਾ ਮੁਕੱਦਮਾ ਦਰਜ ਕਰਾਉਣ ਦਾ ਕੋਸ਼ਿਸ਼ ਕਰ ਰਹੇ ਨੇ, ਇਹ ਰੱਦ ਕੀਤਾ ਜਾਵੇ ਜੀ।
ਜਿਹੜਾ ਬਾਹਰ ਲੋਕ ਇਕੱਠੇ ਹੋਏ ਨੇ, ਨਵੀਂ ਆਬਾਦੀ ਤੋਂ ਆਏ ਨੇ, ਕਹਿੰਦੇ ਵੀ ਕੋਈ ਦਰਖਾਸਤ ਦਿੱਤੀ ਕਿਸੇ ਲੇਡੀ ਨੇ, ਕੀ ਮਾਮਲਾ ਕੀ ਹੈ ਜੀ?
ਮਾਮਲਾ ਇੱਕ ਲੇਡੀ ਰਮਨਦੀਪ ਕੌਰ ਹੈਗੀ ਹੈ, ਦਾਖਲ ਹੋਈ ਸੀ ਸਿਵਲ ਹਸਪਤਾਲ ਫਾਜ਼ਿਲਕਾ।
ਅੱਛਾ ਜੀ।
12 ਉਹਨਾਂ ਬਿਆਨ ਦਰਜ ਕਰਾਇਆ ਸੀ ਕਿ ਮੇਰੇ ਨਾਲ ਕੁੱਟਮਾਰ ਕੀਤੀ ਕੋਈ ਮੁਹੱਲੇ ਦੇ ਲੋਕਾਂ ਨੇ।
ਅੱਛਾ ਜੀ।
ਉਹਦੇ ਸੰਬੰਧ ਵਿੱਚ ਬੁਲਾਇਆ ਜੀ ਕੋਈ ਵੈਰੀਫਾਈ ਕਰਨ ਵਾਸਤੇ।
ਅੱਛਾ, ਕੀ ਕਾਰਵਾਈ ਹੁਣ ਕੀ ਚੱਲ ਰਹੀ ਹੈ ਜੀ? ਕੀ
ਕਾਰਵਾਈ ਲਿਖਿਆ, ਬਿਆਨ ਲਿਖਦੇ, ਵੈਰੀਫਾਈ ਕਰ ਰਹੇ ਹਾਂ, ਅੱਗੇ ਵੇਖਦੇ ਹਾਂ ਜੋ ਕਾਰਵਾਈ ਹੋਈ।
ਕੀ ਲੱਗਦਾ ਕੀ ਹੈ ਜੀ ਮਾਮਲੇ 'ਚ?
ਮਾਮਲਾ ਕਰ ਰਹੇ ਹਾਂ, ਤਸਦੀਕ ਕਰ ਰਹੇ ਹਾਂ, ਬਿਆਨ ਲੈ ਰਹੇ ਹਾਂ ਇਹਨਾਂ ਦੇ।
ਇਹ ਤਾਂ ਕਹਿੰਦੇ ਝੂਠੀ ਦਰਖਾਸਤ ਦਿੱਤੀ ਹੈ।
ਚਲੋ ਝੂਠੀ ਤੇ ਹੋਈ, ਵੇਖਦੇ ਹਾਂ ਹੁਣ ਕਾਰਵਾਈ ਕਰਾਂਗੇ, ਝੂਠੀ ਤੇ ਫਿਰ ਝੂਠੀ ਪਾ ਦਿਆਂਗੇ।
ਮਹੱਲੇ ਦੇ ਕਾਫੀ ਮੋਹਤਬਰ ਲੋਕ ਵੀ ਆਏ ਹੋਏ ਨੇ, ਮਤਲਬ ਇਸ ਦਰਖਾਸਤ ਦੇ ਖਿਲਾਫ ਹੀ।
ਦਰਖਾਸਤ ਐਮਐਲਆਰ ਹੈ, ਦਾਖਲ ਹੋਈ ਸੀ, ਐਮਐਲਆਰ ਹੋਈ ਹੈ।
ਕੋਈ ਸੱਟਾਂ ਵੀ ਵੱਜੀਆਂ ਉਹਦੇ ਕੋਈ ਲੇਡੀ ਦੇ?
ਹਾਂਜੀ, ਸੱਟਾਂ ਹੈਗੀਆਂ, ਡਾਕਟਰ ਨੇ ਸੱਟਾਂ।
ਕਿੰਨੇ ਕਿੰਨੇ ਬੰਦਿਆਂ ਦੇ ਨਾਮ ਹੈ ਉਹਦੇ ਵਿੱਚ?
ਉਹਦੇ ਪੰਜ ਛੇ ਬੰਦੇ ਨਾਲ ਲਿਖਾਏ ਨੇ।
ਅੱਛਾ ਜੀ।
ਲੋਕਲ ਹੀ ਨੇ ਸਾਰੇ?
ਆ, ਲੋਕਲ।
ਅੱਛਾ, ਤਾਂ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਾ ਰਿਹਾ?
ਇਹ ਤਾਂ ਬੁਲਾਇਆ ਇਹਨਾਂ ਨੂੰ, ਤਾਂ ਆਪਦੀ ਉਹਨੇ ਬਿਆਨ ਲਿਖਾਇਆ ਨੇ ਵੀ ਮੇਰੀ ਕਾਰਵਾਈ ਕੀਤੀ ਹੈ, ਐਮਐਲਆਰ ਹੈਗੀ ਸੀ, ਉਹਦੇ ਬਿਆਨ ਲਿਖੇ, ਹੁਣ ਬਿਆਨ ਇਹਨਾਂ ਨੂੰ ਲੈ ਕੇ ਮਹੱਲੇ ਵਾਲੇ ਤੇ ਵੇਖਦੇ, ਵੈਰੀਫਾਈ ਕਰਦੇ ਆ, ਮੌਕੇ ਜਾ ਕੇ ਆਏ ਆ।
ਮੁੱਢਲੀ ਜਾਂਚ ਕੀ ਸਾਹਮਣੇ ਆਇਆ ਜੀ?
ਆਪਦੀ ਕੋਈ ਵੀਡੀਓ ਪੇਸ਼ ਕਰਨਗੇ ਵੀ ਆਪਦੇ ਸਬੂਤ ਪੇਸ਼ ਕਰਨਗੇ, ਲਿਖਣੀ ਹੈ।
ਨਹੀਂ, ਜਾਂਚ ਹੁਣ ਮੁੱਢਲੀ ਸ਼ੁਰੂ ਕੀਤੀ ਤੁਸੀਂ, ਕੀ ਸਾਹਮਣੇ ਅੱਛਾ ਜੀ, ਠੀਕ ਹੈ।
ਜਾਂਚ ਚੱਲ ਰਹੀ ਹੈ। ਹਾਂਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।